ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Noor-e-Punjab boutique. ਹਾਂਜੀ, ਅੱਜ ਫੇਰ ਹਾਜ਼ਰ ਹਾਂ ਜੀ ਬਹੁਤ ਹੀ ਸੋਹਣਾ ਗਰਮੀਆਂ ਵਾਲਾ ਸੂਟ ਲੈ ਕੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ। ਨੇਵੀ ਬਲੂ ਕਲਰ ਦਾ ਸੂਟ ਰਹੇਗਾ ਜੀ। ਲਾਈਟ ਪੈਰਟ ਗ੍ਰੀਨ ਕਲਰ ਦੀ ਇਸ ਤੇ ਮਸ਼ੀਨ ਵਰਕ ਕੀਤਾ ਗਿਆ। ਐਮਬ੍ਰੋਇਡਰੀ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਕੀਤੀ ਗਈ ਹੈ। ਸਾਰਾ ਫਰੰਟ ਵਰਕ ਹੈ ਜੀ। ਲੈਂਥ ਇਹਦੀ ਤੁਸੀਂ ਆਪਣੀ ਹਾਈਟ ਦੇ ਅਕੋਰਡਿੰਗ ਕਰਵਾ ਸਕਦੇ ਹੋ। ਟੈਬੀ ਲਾਈਨਿੰਗ ਦਾ ਦੁਪੱਟਾ ਹੈ ਨਾਲ, ਬਹੁਤ ਹੀ ਘੱਟ ਪ੍ਰਾਈਸ ਤੇ। ਇਸ ਦਾ ਪ੍ਰਾਈਸ ਰਹੇਗਾ ਜੀ ਸਿਰਫ 1350 ਰੁਪਏ। ਡਿਲੀਵਰੀ ਇਸ ਦੀ ਬਿਲਕੁਲ ਫ੍ਰੀ ਆਫ ਕਾਸਟ ਹੈ। ਤੁਸੀਂ ਆਪਣਾ order ਜਿਹੜਾ ਪਲੇਸ ਕਰ ਸਕਦੇ ਹੋ 6284238818 ਜਾਂ ਫਿਰ 95308 38238 ਤੇ। Thank you so much.